ਪਿੰਡ।
ਟਕਿਆਲਾ ਪਿੰਡ ਸੀ।
ਹਾਂਜੀ।
ਤੇ ਤੁਹਾਨੂੰ ਕੁਝ ਦੋ ਦੋ ਤਿੰਨ ਮਹੀਨੇ ਪਹਿਲਾਂ ਬੋਡੀ ਸਰਵਿਸ ਦੇ ਜੂਸ ਦਿੱਤੇ ਸੀ, ਉਹ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸਨ?
ਪਹਿਲਾਂ ਮੈਨੂੰ ਇਹੋ ਹੀ ਸਾਹ ਬੜਾ ਚੜਦਾ ਸੀ।
ਹਾਂਜੀ।
ਤੁਰਿਆ ਮੇਰੇ ਕੋਲ ਜਾਂਦਾ ਨਹੀਂ ਸੀ ਉਸ ਤਰ੍ਹਾਂ ਵੀ।
ਤੁਰਿਆ ਨਹੀਂ ਜਾਂਦਾ।
ਤੇ ਕੋਈ ਪਾ ਪਾਈਦਾ ਵੀ ਨਹੀਂ ਸੀ ਨਾ ਵੀ ਚਲੋ ਭੁੱਖ ਜੀ ਨਹੀਂ ਲੱਗਦੀ।
ਭੁੱਖ ਜੀ ਨਹੀਂ ਲੱਗਦੀ ਤੇ ਕਮਜ਼ੋਰੀ ਜੀ ਰਹਿੰਦੀ ਸੀ ਤੇ ਮਤਲਬ ਹਾਰਟ ਦੀ ਪ੍ਰੋਬਲਮ ਸੀ।
ਰਹਿੰਦੀ, ਹਾਂਜੀ। ਹਾਂਜੀ।
ਹਾਂਜੀ, ਤੇ ਜਦੋਂ ਤੇ ਤੁਸੀਂ ਬੋਡੀ ਸਰਵਿਸ ਦਾ ਜੂਸ ਵਰਤਿਆ, ਹੁਣ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਉਹਦੇ ਨਾਲ ਉਤਰਾ ਮੈਨੂੰ ਫਰਕ ਹੈ ਉਤਰਾ।
ਹਾਂਜੀ।
ਚਲੋ ਪੀਂਦੀ ਰਹੀ, ਦੋ ਤਿੰਨ ਮਹੀਨੇ ਹੋ ਗਏ ਨਾ ਪੀਂਦੀ ਨੂੰ।
ਆ ਦੋ ਪੈਕ ਤੋਂ ਲਗਾਤਾਰ ਪੀ ਲਿਆ ਤੇ ਸੌ ਦਿਨ ਮੈਂ ਪੀ ਲਿਆ ਤੇ ਕੋਰਸ ਪੂਰਾ ਕਰ ਲਿਆ ਵਾ, ਤੇ ਅੱਗੇ ਨੂੰ ਮਤਲਬ એનર્ਜੀ ਜੀ ਸਰੀਰ ਚ ਆਈ ਆ?
ਹਾਂਜੀ, ਹੈ ਫਰਕ।
ਹੁਣ ਹੁਣ ਤੁਰੇ ਫਿਰਦੇ ਜੇ?
ਹਾਂਜੀ।
ਸੈਰ ਵੀ ਕਰ ਲੈਂਦੇ, ਗੁਰਦੁਆਰਾ ਸਾਹਿਬ ਵੀ ਚਲੇ ਜਾਂਦੇ ਜੇ?
ਗੁਰਦੁਆਰਾ ਸਾਹਿਬ ਹੁਣ ਮੈਂ ਜਾਂਦੀ, ਵਿੱਚੋਂ ਜੇ ਕੋਈ ਠੀਕ ਨਹੀਂ, ਮੈਂ ਤਾਂ ਕਰਕੇ ਨਹੀਂ ਗਈ, ਹੁਣ ਮੈਂ ਫਿਰ ਜਾਇਆ ਕਰੂੰਗੀ।
ਹਾਂ, ਜਾਇਆ ਕਰਨ, ਠੀਕ ਹੈ।
ਜਾਂਦੇ ਰਹੇ।
ਤੇ ਸ- ਸਾਹ ਨਹੀਂ ਚੜਦਾ ਹੁਣ?
ਨਹੀਂ, ਘੱਟ ਚੜਦਾ।
ਘੱਟ ਚੜਦਾ, ਬਿਲਕੁਲ ਠੀਕ ਹੈ। ਹੁਣ ਕੋਈ ਪ੍ਰੋਬਲਮ ਨਹੀਂ ਗੀ। ਅੱਛਾ, ਤੇ ਜਿਹੜੇ ਭੈਣ ਭਰਾ ਸੁਣ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਨੂੰ ਦੱਸਾਂਗੇ ਜੇ ਕੋਈ ਅੱਗੋਂ ਉਹਨਾਂ ਦੀ ਮਰਜ਼ੀ ਹੋਊ ਤੇ ਫਿਰ ਵੀ।
ਹਾਂ, ਨਹੀਂ ਨਹੀਂ, ਮਤਲਬ ਇਹ ਵੀ ਚੰਗੇ ਨੇ।
ਹਾਂਜੀ, ਚੰਗੇ।
ਬਸ ਇਹਨਾਂ ਕਹਿਣਾ ਨਾ ਅੱਗੋਂ।
ਜੂਸ ਚੰਗਾ ਹੈ।
ਹਾਂ।
ਤੇ ਵੀ ਜਿਹੜਾ ਅਸੀਂ ਪੀਂਦੇ ਹਾਂ, ਸਾਡੇ ਦਰਮਾਨ ਉੱਥੋਂ ਆਇਆ ਵੀ ਅਸੀਂ ਇਸ ਤਰ੍ਹਾਂ ਦੱਸਾਂਗੇ ਉਹਨਾਂ ਨੂੰ।
ਓਕੇ ਓਕੇ ਠੀਕ।
ਅੱਗੋਂ ਅਗਲੇ ਦੀ ਮਰਜ਼ੀ ਹੈ।
ਓਕੇ, ਠੀਕ ਹੈ, ਠੀਕ, thank you.